ਇੱਕ ਸ਼ਬਦ 'ਚ ਕਹਿੰਦੇ, ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਅਉਧ ਸਰਾਨੀ। ਔਧ ਉਮਰ ਸਰਾਨੀ ਬਤੀਤ ਹੋ ਗਈ ਤੇ ਆਹ ਸਮਾਂ ਆਉਣਾ ਸੀ, ਹੋਰ ਤੇ ਕੁਝ ਜਾਣਾ ਨਹੀਂ, ਨਾਲ ਇੱਕ ਨਾਮ ਹੀ ਜਾਣਾ ਸੀ ਨਾ, ਉਹ ਲਿਆ ਹੀ ਨਹੀਂ। ਉਹ ਸ਼ਬਦ ਦੇ ਵਿੱਚ ਕਿਹਾ, ਕਹੋ ਨਾਨਕ ਹਰ ਬਿਰਦ ਪਛਾਨੋ। ਕਿਸੇ ਨੂੰ ਨਹੀਂ ਆਖਿਆ, ਹੇ ਰੱਬ ਜੀ, ਤੁਸੀਂ ਆਪਣਾ ਸੁਭਾਅ ਜਿਹੜਾ ਨਾ ਤੁਹਾਡਾ, ਉਹਨੂੰ ਪਛਾਣੋ। ਤੇਰਾ ਹੀ ਸੁਭਾਅ ਬਦਲ ਜਾਂਦਾ, ਕਦੀ ਕੌੜਾ, ਕਦੀ ਮਿੱਠਾ, ਕਦੀ ਫਿੱਕਾ ਹੋ ਜਾਂਦਾ। ਕਦੀ ਤੇ ਤੂੰ ਲੋਕਾਂ ਨੂੰ ਵੱਢਣ ਪੈਣਾ ਤੇ ਕਦੀ ਪੈਰੀਂ ਹੱਥ ਲਾਉਣ ਪੈ ਜਾਂਦਾ। ਇੱਕ ਵਾਰੀ ਆਖੋ ਸਤਨਾਮ ਵਾਹਿਗੁਰੂ। ਸੋ ਕਬੀਰ ਸਾਹਿਬ ਆਂਹਦੇ, ਕਹਿੰਦੇ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਖੰਡਸ ਦਾ ਭਾਵ ਹੁੰਦਾ ਟੁਕੜਾ। ਮੇਰੇ ਔਗਣਾਂ ਦਾ ਤੂੰ ਟੁਕੜਾ ਕਿਉਂ ਨਹੀਂ ਕਰ ਦਿੰਦਾ? ਜਿਸ ਤਰ੍ਹਾਂ ਮਾਂ ਧਿਆਨ ਨਹੀਂ ਦਿੰਦੀ, ਤੂੰ ਵੀ ਮੇਰੇ ਵੱਲ ਧਿਆਨ ਨਾ ਦਿਆ ਕਰ। ਗੱਲ ਆਪਾਂ ਨਾਮ ਜਪਣ ਦੀ ਕਰ ਰਹੇ ਸਾਂ। ਵੇਖੋ, ਆਪਾਂ ਕਈ ਵਾਰੀ ਅਨਭੋਲ ਜਿਹੇ ਹੋ ਕੇ ਆਖ ਦਿੰਦੇ ਆ ਵੀ ਸਾਨੂੰ ਗਵਾਂਢੀਆਂ ਨੂੰ ਨੌਕਰੀ ਦਿੱਤੀ, ਸਾਨੂੰ ਕੀ ਰੱਬ ਨੇ ਦਿੱਤਾ ਹੈ? ਗਵਾਂਢੀਆਂ ਦੇ ਬੱਚੇ ਬਾਹਰ ਚਲੇ ਗਏ, ਸਾਡੇ ਤੇ ਗਏ ਨਹੀਂ ਗੇ। ਗਵਾਂਢੀਆਂ ਦਾ ਬੱਚਾ ਫੌਜ 'ਚ ਹੋ ਗਿਆ, ਸਾਡਾ ਉਤਰਾ ਤੁਰਿਆ ਫਿਰਦਾ। ਤੇ ਜਿਹੜਾ ਸਰੀਰ ਦਿੱਤਾ ਹੈ, ਕਿਹਨੇ ਦਿੱਤਾ ਹੈ? ਆਖੋ ਸਤਨਾਮ ਵਾਹਿਗੁਰੂ। ਪੁਰਬਲੇ ਕਰਮਾਂ ਕਰਕੇ ਜਿਹਨੇ ਸਰੀਰ ਦਿੱਤਾ ਹੈ, ਉਹ ਤੁਹਾਨੂੰ ਸਭ ਕੁਝ ਦੇਗਾ। ਪਾਤਸ਼ਾਹ ਕਹਿੰਦੇ, ਕਵਨ ਮੂਲ। ਕਵਨ ਮੂਲ ਦਾ ਅਰਥ ਹੁੰਦਾ ਵੀ ਕੀ ਮੁੱਢ ਕੀ ਸੀ ਇਹਦਾ। ਅੱਜ ਸਰੀਰ ਇੱਕ ਨਾਸ ਹੋਇਆ, ਇੱਥੇ ਪਾਤਸ਼ਾਹ ਜੀ ਸਰੀਰ ਬਣਨ ਦੀ ਗੱਲ ਕਰਦੇ ਆ। ਪਿਤਾ ਦੀ ਛੋਟੀ ਜਿਹੀ ਇੱਕ ਬਿੰਦ, ਜਿਹਨੂੰ ਕਬੀਰ ਸਾਹਿਬ ਜੀ ਨੇ ਕਿਹਾ ਬਾਣੀ 'ਚ, ਪਾਣੀ ਮੈਲਾ ਮਾਟੀ ਗੋਰੀ। ਪਿਤਾ ਦੀ ਬਿੰਦ ਜਿਹੜੀ ਉਹ ਮੈਲੀ ਹੈ ਤੇ ਮਿੱਟੀ ਜਿਹੜੀ ਹੈ, ਮਾਂ ਦਾ ਖੂਨ, ਉਹ ਗੋਰਾ ਹੈ। ਇਸ ਮਾਟੀ ਕੀ ਪੁਤਰੀ ਜੋਰੀ। ਕਹਿੰਦੇ ਇਹ ਜਿਹਨੇ ਤੇਰਾ ਸਰੀਰ ਬਣਾਇਆ, ਉਹਦਾ ਚੇਤਾ ਕਰ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਕਹਿੰਦੇ ਕਿਹੜਾ ਤੇਰਾ ਮੂਲ ਸੀ ਤੇ ਕੀ ਤੈਨੂੰ ਦ੍ਰਿਸ਼ਟਾਨੀ, ਕੀ ਤੋਂ ਕੀ ਕਰਕੇ ਇੱਕ ਛੋਟੀ ਜਿਹੀ ਬੂੰਦ ਤੋਂ ਵਿਖਾਤਾ ਹੈ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਹਨੇ ਤੇਰੇ ਸਰੀਰ ਦੇ ਅੰਗ ਬਣਾਏ, ਗਰਭ ਅਗਨ ਮੈਂ ਜਿਹਨੇ ਉਬਾਰਿਆ। ਉਬਾਰਿਆ, ਰੱਖਿਆ ਕੀਤੀ ਤੇ ਜਗਤ ਦੇ ਵਿੱਚ ਵੀ ਰੱਖਦਾ ਹੈ। ਇਹ ਚਾਰ ਪੰਕਤੀਆਂ ਜਨਮ ਤੋਂ ਪਹਿਲਾਂ ਦੀਆਂ ਹੈ। ਜਦੋਂ ਅਸੀਂ 21ਵੀਂ ਅਸ਼ਟਪਦੀ ਪੜ੍ਹਦੇ ਹਾਂ, ਉਹ 'ਚ ਛੇ ਪਦੇ ਸਾਡੇ ਜਨਮ ਤੋਂ ਪਹਿਲਾਂ, ਸੰਸਾਰ ਬਣਨ ਤੋਂ ਪਹਿਲਾਂ ਦੇ।
ਜਬ ਆਕਾਰ ਇਹ ਕਛ ਨਾ ਦ੍ਰਿਸ਼ਟੀਤਾ, ਜਦੋਂ ਕੋਈ ਆਕਾਰ ਨਹੀਂ ਸੀ, ਕੋਈ ਰੁੱਖ, ਆਕਾਰ ਦਾ ਕੀ ਅਰਥ ਹੁੰਦਾ? ਮਿਣਤੀ। ਆਪਣਾ ਸਰੀਰ ਜਿਹੜਾ ਕਿਸੇ ਦਾ 5 ਫੁੱਟ ਕਿੰਨੇ ਇੰਚ ਹੈ, ਕਿਸੇ ਦਾ ਕਿੰਨੇ ਇੰਚ ਹੈ, ਉਦੋਂ ਧਰਤੀ ਨਹੀਂ ਹੈਗੀ, ਨਾ ਨੀਲੀ ਛਾਤੀ ਦਿਖਦੀ ਸੀ, ਨਾ ਥੱਲੇ ਆ ਪਾਣੀ ਸੀ, ਤਿੰਨਾਂ ਲੋਕਾਂ ਚੋਂ ਕੁਝ ਨਹੀਂ ਸੀ ਹੈਗਾ। ਇਸ ਕਰਕੇ ਸਾਨੂੰ ਸਮਝਣਾ ਪਏਗਾ। ਆਓ ਤਸਵੀਰ ਦੀ ਕਥਾ ਕਰਕੇ ਆਪਾਂ ਸਮਾਪਤੀ ਵਾਲੇ ਬੰਨੇ ਆਈਏ। ਭਗਤ ਕਬੀਰ ਜੀ ਕਹਿੰਦੇ, ਤੂੰ ਬੜਿਆਂ ਦੇ ਭੋਗਾਂ ਤੇ ਗਿਆ, ਮੈਂ ਬੜਿਆਂ ਭੋਗਾਂ ਤੇ ਕਥਾ ਕੀਤੀ। ਕਹਿੰਦੇ ਤੇਰੀ ਵੀ ਇੱਕ ਦਿਨ ਤਸਵੀਰ ਇਸ ਤਰ੍ਹਾਂ ਪਈ ਹੋਣੀ, ਤੇਰੇ ਵੀ ਭੋਗ ਤੇ ਲੋਕਾਂ ਨੇ ਆਉਣਾ ਹੈ, ਤੇ ਜਿੱਦਣ ਮੈਂ ਚੜ੍ਹਾਈ ਕਰ ਗਿਆ ਉਸ ਦਿਨ ਮੇਰੇ ਭੋਗ ਤੇ ਵੀ ਕਥਾ ਕੀਰਤਨ ਹੋਣਾ ਨਾ। ਕਹਿੰਦੇ ਸੋ ਦਿਨ ਆਵਨ ਲਾਗਾ, ਸੋ ਦਿਨ ਆਵਨ ਲਾਗਾ, ਜਿਹੜਾ ਤੂੰ ਦੂਜਿਆਂ ਦੇ ਵੇਂਹਦਾ ਰਿਹਾ ਹੈ। ਮਾਤ ਪਿਤਾ ਭਾਈ ਸੁਤ ਬਨਤਾ, ਮਾਂ ਪਿਓ ਭਰਾ, ਜੇ ਤੂੰ ਕੁਆਰਾ ਏ ਤੇ ਤੇਰੇ ਮਾਂ ਪਿਓ ਹੈਗੇ ਨੇ, ਭਰਾ ਹੈਗੇ ਆ, ਜੇ ਤੂੰ ਵਿਆਹਿਆ ਏ ਤੇ ਸੁਤ ਬਨਤਾ, ਤੇਰੇ ਬੱਚੇ ਤੇ ਤੇਰੀ ਬਨਤਾ ਘਰ ਵਾਲੀ ਵੀ ਹੈਗੀ ਹੈ। ਕਹੋ ਕੋ ਹੈ ਕਾਕਾ। ਜਦੋਂ ਕੱਕੇ ਦੇ ਅੱਗੇ ਇੱਕ ਹਾਹਾ ਹੋਵੇ, ਥੱਲੇ ਔਂਕੜ, ਉਹਦਾ ਅਰਥ ਹੁੰਦਾ ਇੱਕ ਸਰੀਰ ਨੇ ਬੋਲਣਾ। ਆਪਾਂ ਹੁਕਮਨਾਮੇ ਪੜ੍ਹਦੇ ਹਾਂ, ਕਹੋ ਨਾਨਕ, ਕਹੋ ਕਬੀਰ, ਕਹੋ ਭੀਖਨ, ਕਹੋ ਰਵਿਦਾਸ, ਉੱਥੇ ਇੱਕ ਸਰੀਰ ਨੇ ਬੋਲਣਾ ਹੁੰਦਾ। ਇੱਥੇ ਦੋ ਹਾਹੇ ਨੇ, ਅਗਲੇ ਹਾਹੇ ਨੂੰ ਔਂਕੜ ਹੈ ਵੀ ਜਿੰਨੇ ਜਣੇ ਮਰਜ਼ੀ ਸਾਰਾ ਸੰਸਾਰ ਹੀ ਮਿਲ ਕੇ ਬੋਲੋ ਵੀ ਉਦਣ ਕੋਈ ਡੱਕ ਸਕਦਾ? ਅਗਲਾ ਮਹੀਨਾ ਕਿਹੜਾ? ਭਾਦਰੋਂ ਦਾ। ਜਿਤ ਦਿਨ ਦੇਹ ਬਿਨਸਸੀ ਤਿਸ ਵੇਲੇ ਕਹਿ ਸਨ ਪ੍ਰੇਤ। ਹੁਣ ਸਮਾਂ ਜਿਹੜਾ ਉਹ ਨਹੀਂ ਹੈਗਾ। ਪਕੜ ਚਲਾਇਨ ਦੂਤ ਜਮ। ਆ ਮੈਨੂੰ ਜਦੋਂ ਫੋਨ ਆਉਂਦੇ ਨਾ ਵਰੀਣੇ ਦੀ ਕਥਾ ਕਰਨ ਬਾਬਾ ਜੀ ਆਓਗੇ, ਮੈਂ ਕਿਹਾ ਵੀ ਵਰੀਣੇ ਦੀ ਰਸਮ ਹੀ ਕੋਈ ਨਹੀਂ ਸਿੱਖ ਧਰਮ ਦੇ ਵਿੱਚ, ਤੁਸੀਂ ਵਰੀਣਾ ਕਿੱਦਾਂ ਕਰਨਾ? ਉੱਥੇ ਫਿਰ ਜਾਈਦਾ, ਉਹਨਾਂ ਨੂੰ ਕਹੀਦਾ ਵੀ ਯਾਦ ਕਹਿ ਲੋ, ਬਰਛੀ ਕਹਿ ਲੋ, ਵਰੀਣਾ ਨਾਂ ਦਾ ਕੋਈ ਸ਼ਬਦ ਸਿੱਖ ਧਰਮ ਵਿੱਚ ਨਹੀਂ ਹੈਗਾ। ਤੇ ਨਾ ਆਪਾਂ ਜਿਹੜਾ ਮੰਜੀਆਂ ਬਿਸਤਰੇ ਚੁੱਕੀ ਫਿਰਦੇ ਆ, ਇਹ ਉਹਨੂੰ ਪਹੁੰਚਣੇ ਆ। ਇਹਨਾਂ ਦਾ ਫਾਇਦਾ ਸਾਨੂੰ ਹੈਗਾ ਵੀ ਜੇ ਆਪਾਂ ਕਿਸੇ ਗਰੀਬ ਗੁਰਬੇ ਨੂੰ ਦਈਏ, ਗੁਰਦੁਆਰਾ ਸਾਹਿਬ ਲੋੜ ਹੈ ਮੰਜੀ ਬਿਸਤਰੇ ਦੀ, ਉਹ ਨਹੀਂ ਤੇ ਆਪਾਂ ਪੱਖਾ, ਕੋਈ ਬਲਬ, ਕੋਈ ਟੂਟੀ ਬਾਹਰ ਟੁੱਟੀ, ਉਧਰ ਧਿਆਨ ਦੇ ਲਈਏ, ਉੱਥੇ ਮਾਇਆ ਖਰਚ ਦਈਏ ਉਹਨਾਂ ਦੀ ਯਾਦ ਵਿੱਚ। ਜੇ ਤੇ ਪ੍ਰਾਣੀ ਸੁਰਖਰੂ ਹੋ ਕੇ ਚੱਲ ਜਾਂਦਾ ਹੈ ਤੇ ਫਿਰ ਰੱਬ ਦਾ ਰੂਪ ਹੈ, ਤੇ ਰੱਬ ਨੂੰ ਤੇ ਕਿਸੇ ਚੀਜ਼ ਦੀ ਲੋੜ ਨਹੀਂ। ਤੇ 700 ਅੰਗ ਤੋਂ ਦੂਜੀ ਪੰਕਤੀ ਆਪਾਂ ਅੱਗੇ ਪੜ੍ਹੀ ਹੈ। ਉਹਨਾਂ ਮਹਾਂਵਾਕਾਂ ਅਨੁਸਾਰ ਜੇ ਲੈਣਾ ਦੇਣਾ ਸਾਡਾ ਹੈਗਾ ਤੇ ਆਪਾਂ ਕਿਸੇ ਨਾ ਕਿਸੇ ਘਰ ਜਨਮ ਲੈਣਾ ਜਾ ਕੇ, ਤੇ ਉੱਥੇ ਪਹਿਲਾਂ ਹੀ ਪ੍ਰਬੰਧ ਕੀਤਾ ਹੁੰਦਾ ਵੀ ਆ ਕੱਪੜੇ ਛੋਟੇ ਜਿਹੇ ਬੱਚੇ ਵਾਸਤੇ ਚਾਹੀਦੇ। ਕਬੀਰ ਸਾਹਿਬ ਜੀ ਨੇ ਨਾ ਇੱਕ ਉਹਨਾਂ ਦੀ ਮਾਤਾ ਨੇ ਕਿਹਾ ਵੀ ਜਾਓ ਬੱਚਾ, ਅੱਜ ਪਾਪਾ ਤੁਹਾਡਾ ਇੱਥੇ ਨਹੀਂ ਹੈਗਾ ਤੇ ਤੁਸੀਂ ਜਾਓ, ਪ੍ਰਾਣੀ ਚੜ੍ਹਾਈ ਕਰ ਗਿਆ। ਤੇ ਚਲੇ ਗਏ। ਆ ਗੱਲ ਜਿਹੜੀ ਦੂਜੇ ਜਨਮ ਕਰਨ ਲੱਗੇ ਆਪਾਂ, ਚਲੇ ਗਏ ਤੇ ਉੱਥੇ।
ਲੋਕਟ ਆ ਲਾਂਬੂ ਨੂੰ ਕਹਿੰਦੇ, ਤੇ ਲਾਇਆ ਵੀ ਸਿਰ ਵਾਲੇ ਬੰਨੇ, ਆਪਾਂ ਸਿਰ ਵਾਲੇ ਬੰਨੇ ਲਾਉਨੇ। ਤੇ ਕਬੀਰ ਸਾਹਿਬ ਦੇ ਮਨ ਵਿੱਚ ਬੜਾ ਅਚੰਭਾ ਜਿਹਾ ਆਇਆ। ਕਹਿੰਦੇ ਵੇਖੋ, ਜਿਹੜੇ ਮੁਖ ਦੇ ਨਾਲ ਬੜਾ ਕੁਝ ਸੋਹਣੇ ਸੋਹਣੇ ਪਦਾਰਥ ਛਕਦਾ ਸੀ, ਜਿਹ ਮੁਖ ਪਰਾਂ ਹੋ ਗਏ ਕਬੀਰ ਸਾਹਿਬ ਤੇ ਸੋਚਣ ਲੱਗ ਪਏ ਤੇ ਆ ਸ਼ਲੋਕ ਸ਼ਬਦ ਉਚਾਰਨ ਕਰਤਾ, ਜਿਹ ਮੁਖ ਪਾਂਚੋ ਅੰਮ੍ਰਿਤ ਖਾਏ। ਬੜੇ ਸੋਹਣੇ ਸੋਹਣੇ ਪਦਾਰਥ ਖਾਂਦਾ ਸੀ, ਉਸ ਮੁਖ ਨੂੰ ਅੱਜ ਤੇਹ ਮੁਖ ਦੇਖਤ, ਮੇਰੇ ਵੇਂਹਦਿਆਂ ਵੇਂਹਦਿਆਂ ਲੋਕਟ ਲਾਏ, ਅੱਗ ਲਾ ਦਿੱਤੀ ਹੈ। ਤੇ ਅਰਦਾਸ ਕੀਤੀ ਰੱਬ ਦੇ ਅਗਾੜੀ ਅਗਲੀ ਪੰਕਤੀ 'ਚ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਆਖੋ ਸਤਨਾਮ। ਆ ਜਨਮ ਤੇ ਮਰਨ ਦਾ ਬੜਾ ਵੱਡਾ ਦੁੱਖ ਹੈ। ਇੱਕ ਦੁੱਖ ਰਾਮ ਰਾਏ, ਰਾਮ ਰਮਿਆ ਹੋਇਆ ਸਾਰਿਆਂ ਵਿੱਚ, ਤੇ ਰਾਏ ਰਾਜੇ ਨੂੰ ਕਹਿੰਦੇ, ਤੁਮ ਹੋ ਸਭ ਰਾਜਨ ਰਾਜਾ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਤੇ ਨਾਲ ਦਿਆਂ ਨੂੰ ਸਮਝਾਉਣ ਲੱਗ ਪਏ ਚਿਖਾ ਵੱਲ ਨੂੰ ਹੱਥ ਕਰਕੇ, ਅਗਨ ਦਹੈ, ਇੱਕ ਵਾਰੀ ਆ ਸਰੀਰ ਜਿਹੜਾ ਹੈ ਅੱਜ ਸੜਨ ਡਿਆ ਹੈ ਤੇ ਜਿੰਦ ਜਿਹੜੀ ਵਿੱਚੋਂ ਨਿਕਲ ਗਈ ਹੈ ਉਹ ਕਿਸੇ ਮਾਂ ਦੇ ਗਰਭ ਵਿੱਚ ਪ੍ਰਵੇਸ਼ ਕਰ ਗਈ। ਆਖੋ ਸਤਨਾਮ। ਅਗਨ ਦਹੈ ਫਿਰ ਗਰਭ ਬਸੇਰਾ। ਗਰਭ ਭੱਬੇ ਨਾਲ ਜਦੋਂ ਸ਼ਬਦ ਆ ਜੇ ਉਦੋਂ ਮਾਂ ਦਾ ਉਦਰ ਹੁੰਦਾ ਜਿੱਥੇ ਬੱਚਾ ਪਲਦਾ। ਤੇ ਜੇ ਬੱਬੇ ਨਾਲ ਗਰਭ ਸ਼ਬਦ ਆ ਜੇ ਉਹਦਾ ਅਰਥ ਹੁੰਦਾ ਹੰਕਾਰ। ਇੱਕ ਥਾਂ ਭਗਤ ਨਾਮਦੇਵ ਜੀ ਨੇ ਭੱਬਾ ਸ਼ਬਦ ਵਰਤਿਆ ਹੈ। ਉੱਥੇ ਬਨਾਰਸ ਦੇ ਪੰਡਤ ਜਿਹੜੇ ਸੀ ਨਾ, ਕਿਤੇ ਵੀ ਲਾ ਲਓ, ਪੰਡਤ ਜਿਹੜੇ ਸੀ ਉਹ ਕਹਿੰਦੇ ਜੇ ਲੁਕਾ ਕੇ ਚੀਜ਼ ਦਓਗੇ ਤਾਂ ਉਹਦਾ ਤੁਹਾਨੂੰ ਫਾਇਦਾ ਜ਼ਿਆਦਾ ਹੋਊਗਾ। ਬੀਬੀਆਂ ਭੈਣਾਂ ਨੂੰ ਭਰਮਾਉਂਦੇ ਰਹਿੰਦੇ ਹੁੰਦੇ ਤੇ ਲੋਕ ਆਗੂਆਂ ਦੇ ਮਗਰ ਲੱਗ ਜਾਂਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਣ ਕੇ ਰੋਕਾ ਲਾਇਆ, ਤਾਂ ਹੀ ਤੇ ਨੌਵੇਂ ਪਾਤਸ਼ਾਹ ਨੇ ਕਿਹਾ ਸੀ, ਪੰਡਤਾਂ ਨੇ ਆਖਣਾ ਜੰਗਲ 'ਚ ਬਹਿ ਜਾਓ ਜਾ ਕੇ, ਤੇ ਪਾਤਸ਼ਾਹ ਨੇ ਆਖਿਆ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਉਹ ਤਾਂ ਤੁਹਾਡੇ ਵਿੱਚ ਬੈਠਾ, ਜੰਗਲਾਂ 'ਚ ਥੋੜ੍ਹਾ ਰਹਿੰਦਾ, ਤੋਹੀ ਸੰਗ ਸਮਾਈ। ਉਹ ਤੇ ਤੇਰੇ ਭਾਈ ਨਾਲ ਰਹਿੰਦਾ। ਆਪਾਂ ਆਹ ਜਿਹੜੀ ਫੋਟੋ ਵਾਲੀ ਕਥਾ ਇਹ ਨਾ ਰਹਿ ਜੇ, ਤੇ ਇੱਕ ਆਪਾਂ ਸ਼ਬਦ ਪੜ੍ਹਿਆ, ਉਹ ਵੀ ਕਥਾ ਕਰਨੀ ਥੋੜ੍ਹੇ ਸਮੇਂ ਦੇ ਵਿੱਚ, ਭਾਈ ਸਾਹਿਬ ਹੋਣਾ ਸਮਾਂ ਲਾਉਣਾ ਬਾਅਦ ਚ। ਉਹ ਸ਼ਬਦ ਹੈ 692 ਅੰਗ ਦਾ ਕਬੀਰ ਸਾਹਿਬ ਜੀ ਦਾ। ਇਹ ਸ਼ਬਦ ਹੁਕਮਨਾਮੇ 'ਚ ਘੱਟ ਆਉਂਦਾ ਹੈ। ਦਿਨ ਤੇ ਪਹਰ, ਦਿਨ ਚੜ੍ਹਿਆ ਸੀ ਤੇ ਦੂਜਾ ਪਹਿਰ ਚੱਲਣ ਡਿਆ। ਪਹਿਲੇ ਪਹਿਰ ਦੀਆਂ ਘੜੀਆਂ ਖਤਮ ਹੋ ਗਈਆਂ, ਦੂਜੇ ਪਹਿਰ ਦੀਆਂ 15 ਮਿੰਟ ਰਹਿ ਗਏ। ਘੜੀਆਂ ਮੁੜ ਕੇ ਮਿੰਟਾਂ ਸਕਿੰਟਾਂ 'ਚ ਖਤਮ ਹੋ ਜਾਂਦੀਆਂ। ਆਬ ਘਟੈ, ਸਾਡੀ ਉਮਰ ਘਟਣ ਡਈ। ਤਨ ਛੀਜੈ, ਤਨ ਜਿਹੜਾ ਸਰੀਰ ਹੈ, ਇਹ ਹੁਣ ਜਦੋਂ 50, 40, 50, 60 ਸਾਲਾਂ ਦਾ ਬੰਦਾ ਹੁੰਦਾ, ਗੋਡੇ ਪੀੜ, ਸਰੀਰ ਦੇ ਵਿੱਚ ਕਮਜ਼ੋਰੀ ਆਉਣ ਲੱਗ ਪੈਂਦੀ। ਕਾਲ ਇਹ ਜਿਹੜਾ ਜਮ ਰੂਪ ਬਿੱਲਾ ਹੈ, ਬਦਕ ਦਾ ਅਰਥ ਹੁੰਦਾ ਹੈ ਸ਼ਿਕਾਰੀ, ਸਾਡੇ ਮਗਰ ਲੱਗਾ। ਕਹੋ ਕਵਨ ਬਿਧ ਕੀਜੇ, ਦੱਸੋ ਭਾਈ ਸਾਰੇ ਮਿਲ ਕੇ ਕਿਹੜਾ ਬਿਧ ਤਰੀਕੇ ਨੂੰ ਆਖੀਦਾ, ਕਿਹੜਾ ਤਰੀਕਾ ਵਰਤਿਆ ਜਾਵੇ ਇਸ ਤੇ ਅੱਗੇ ਜਿਹੜੀ ਆਪਾਂ ਪੰਕਤੀ ਪੜ੍ਹੀ ਸੀ, ਉਹ ਆ ਗਈ, ਸੋ ਦਿਨ ਆਵਨ ਲਾਗਾ। ਮੇਰੇ ਤੇ ਵੀ ਇੱਕ ਦਿਨ ਆਉਣਾ, ਆਖੋ ਸਤਨਾਮ, ਕਿਉਂਕਿ ਮੇਰਾ ਭੋਗ ਵੀ ਪੈਣਾ। ਜੇ ਮੈਂ ਆਪਣੇ ਆਪ ਨੂੰ ਆਖ ਲਿਆ, ਤੁਸੀਂ ਵੀ ਸਾਰੇ ਜਣੇ ਆਪਣੇ ਆਪ ਨੂੰ ਆਖ ਲਓ। ਅਰਦਾਸਾਂ ਬੜੀਆਂ ਹੁੰਦੀਆਂ ਜ਼ਿੰਦਗੀ ਵਿੱਚ। ਕਿਸੇ ਦਾ ਵਿਆਹ ਨਾ ਹੋਵੇ, ਉਹਦੀ ਅਰਦਾਸ ਮਿਸ ਹੋ ਸਕਦੀ ਹੈ, ਕਿਸੇ ਦੀ ਸਗਨ ਦੀ ਹੋ ਸਕਦੀ ਹੈ, ਪਰ ਆਹ ਜਿਹੜੀ ਅਰਦਾਸ ਹੈ ਨਾ, ਅੰਤਮ ਅਰਦਾਸ, ਇਹ ਕਿਸੇ ਦੀ ਮਿਸ ਨਹੀਂ ਜੀ ਹੋ ਸਕਦੀ। ਅੰਤਮ ਅਰਦਾਸ ਤੇ ਸਾਰਿਆਂ ਦੀ ਹੋਣੀ। ਸੋ ਦਿਨ ਆਵਣ ਲਾਗਾ, 692 ਅੰਗ ਦਾ ਪਹਿਲਾ ਸ਼ਬਦ ਜੇ ਪੜ੍ਹਿਓਗੇ ਤੇ ਵਿਚਾਰਿਓ ਵੀ, ਇਕੱਲਾ ਪੜ੍ਹਿਓ ਨਾ। ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ। ਤੇ ਅੱਗੇ ਉਹਨਾਂ ਕੀ ਦੱਸਿਆ ਵੀ ਇਹ ਕੀ ਕਰ ਲੈਣਗੇ? ਜਬ ਲਗ ਜੋਤ ਕਾਇਆ ਮੈਂ ਵਰਤੈ, ਜਿੰਨਾ ਚਿਰ ਸਵਾਸ ਸਾਡੇ ਸਰੀਰ ਵਿੱਚ ਵਰਤਣ ਡਏ, ਚੱਲਣ ਡਏ, ਆਪਾ ਪਸ਼ੂ ਨਾ ਬੂਝੈ। ਜੇ ਅਸੀਂ ਸਮਝਿਆ ਨਹੀਂ ਤੇ ਕੀ ਸ਼ਬਦ ਆਪਾਂ ਸੁਣਿਆ? ਪਸ਼ੂ ਬਿਨ ਬੂਝੇ ਪਸ਼ੂ ਕੀ ਨਿਆਈ। ਫਿਰ ਆਪਾਂ ਪਸ਼ੂਆਂ ਵਰਗੇ ਹੀ ਆ, ਉਹ ਤੋਂ ਵੱਧ ਨਹੀਂ। ਜਬ ਲਗ ਜਿੰਨਾ ਚਿਰ ਜੋਤ ਕਾਇਆ ਸਰੀਰ ਨੂੰ ਆਖੀਦਾ ਵਰਤੇ, ਸਵਾਸ ਚੱਲਣ ਦੇ ਵਿੱਚ,
ਆਪਾ ਪਸ਼ੂ ਨਾ ਬੂਝੈ। ਪਿੰਡ ਵਿੱਚ ਕੋਈ ਅਹੁਦਾ ਆਇਆ ਤਾਂ ਕਹਿੰਦਾ ਮੈਨੂੰ ਦੇ ਦਿਓ। ਲਾਲਚ ਕਰੈ ਜੀਵਨ ਪਦ ਕਾਰਨ, ਤੇ ਮੇਰੇ ਲਈ ਹੋਰ ਜ਼ਿੰਦਗੀ ਹੈਗੀ ਹੈ।
ਹੋ ਗਿਆ ਨਹੀਂ ਵੇਂਹਦਾ ਵੀ ਮੈਂ ਬੁੱਢਾ ਹੋ ਗਿਆ, ਚੱਲ ਛੱਡਦਾ ਖਹਿੜਾ। ਨਹੀਂ, ਇਹ ਸਾਡੀ ਹਾਲਤ ਲਿਖੀ ਗੁਰੂ ਗ੍ਰੰਥ ਸਾਹਿਬ।
ਜਿਹੜਾ ਮਰਜ਼ੀ ਸ਼ਬਦ ਪੜ੍ਹ ਲਿਓ, ਹਾਲਤ ਵਿੱਚ ਝਾਤ ਮਾਰੀ। ਲੋਚਨ
ਸੂਝੈ। ਇਹ ਲੋਚਨ ਅੱਖਾਂ ਦੇ ਨਾਲ ਵੇਂਹਦਾ ਹੈ ਵੀ ਅੱਗੇ ਕਈ ਅਹੁਦਿਆਂ ਵਾਲੇ ਤੁਰ ਗਏ ਤੇ ਮੈਂ ਕੀ ਕਰਨ ਡਿਆ ਇੱਥੇ, ਮੈਂ ਕੋ ਹੁਣ ਬੁੱਢੇ ਵਾਰੇ ਕਰ ਲਾਂ। ਕਹਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਭੁਲੇਖੇ ਚੋਂ ਨਿਕਲ ਜਾਓ, ਤੇਰੇ ਜੋ ਕਰਮਾਂ 'ਚ ਉਹ ਤੈਨੂੰ ਮਿਲ ਹੀ ਜਾਣਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਇਕ ਕੀ ਸ਼ਰਨਾ। ਸੁਖਮਨੀ ਸਾਹਿਬ ਚ ਆਉਂਦਾ, ਏਕੋ ਜਪ ਏਕੋ ਸਾਲਾਹੇ। ਅਸੀਂ ਤੇ ਕਈਆਂ ਦੇ ਮਗਰ ਤੁਰੇ ਫਿਰਦੇ ਆਂ ਤੇ ਅੰਦਰ ਇੱਕ ਜਾਣੇ ਵਾਸਤੇ ਥਾਂ ਆ। ਆਖੋ ਵਾਹਿਗੁਰੂ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ, ਯਾਦ ਵੀ ਇੱਕ ਨੂੰ ਕਰਨਾ, ਏਕੋ ਮਨ ਆਹੇ, ਫਿਰ ਮਨ ਦੇ ਵਿੱਚ ਆ ਜਾਏਗਾ। ਸੋ ਬਹਿੰਦਿਆਂ ਦਾਸ ਨੇ ਇੱਕ ਸ਼ਬਦ ਪੜ੍ਹਿਆ ਸੀ ਨੌਵੇਂ ਪਾਤਸ਼ਾਹ ਦਾ, ਤਿਲੰਗ ਰਾਗ ਦਾ, ਤਿੰਨਾਂ ਸ਼ਬਦਾਂ ਚੋਂ ਵਿਚਲਾ ਸ਼ਬਦ ਹੈ 726 27 ਅੰਗ ਤੇ। ਉਹ ਸਾਡੀ ਜ਼ਿੰਦਗੀ ਤੋਂ, ਜਨਮ ਤੋਂ ਲੈ ਕੇ ਤੇ ਮਰਨ ਤੱਕ ਹੈ। ਆਪਾਂ ਜਾਗੇ ਆਂ ਸਵੇਰ ਦੇ, ਅੱਖਾਂ ਭਾਵੇਂ ਆਪਣੀਆਂ ਖੁੱਲ੍ਹੀਆਂ ਨੇ, ਇਹ ਸਰੀਰ ਦਾ ਜਾਗਣਾ ਜੀ। ਮਨ ਹੋ ਸਕਦਾ ਸਾਡਾ ਸੁੱਤਾ ਹੋਵੇ। ਪਾਤਸ਼ਾਹ ਕਹਿੰਦੇ ਤਿਲੰਗ ਮਹੱਲਾ ਨਾਵਾਂ, ਜਾਗ ਲੇਹ ਰੇ ਮਨਾ ਜਾਗ ਲੈ। ਜਾਗ ਲੈ ਦਾ ਅਰਥ ਹੁੰਦਾ ਸੁਚੇਤ ਹੋ ਜਾ। ਆ ਦੁਨੀਆ ਵੱਲੋਂ ਕਿਤੇ ਸਾਨੂੰ ਘਾਟਾ ਪੈਣ ਲੱਗੇ ਨਾ, ਤੇ ਕੋਈ ਸਾਡਾ ਭੈਣ ਭਰਾ ਦੱਸਦੇ, ਆਪਾਂ ਝੱਟ ਹੀ ਕੰਨ ਖੜ੍ਹੇ ਕਰ ਲੈਂਦੇ ਆਂ। ਤੇ ਇਸ ਬੰਨੇ ਕੰਨ ਬੰਦ।
ਮਨਾ ਸ਼ਬਦ ਆਇਆ, ਜਾਗ ਲੈ ਰੇ ਮਨਾ ਜਾਗ ਲੈ, ਸੁਚੇਤ ਹੋ ਜਾ। ਕਹਾ ਗਾਫਲ ਸੋਇਆ। ਤੇ ਗਾਫਲ ਦਾ ਅਰਥ ਹੁੰਦਾ ਬੇਫਿਕਰ। ਬੇਫਿਕਰ ਹੋ ਗਿਆ ਬੰਦਿਆ ਤੂੰ, ਤੈਨੂੰ ਫਿਕਰ ਹੀ ਨਹੀਂ ਹੈਗਾ ਕੋਈ ਦੁਨੀਆ ਦੇ ਸੰਸਾਰ ਨੂੰ ਬੜਾ ਇਕੱਠਾ ਕੀਤਾ। ਸੁਖਮਨੀ ਸਾਹਿਬ 'ਚ ਨਾ ਇੱਕ ਸ਼ਬਦ ਆਉਂਦਾ ਹੈ, ਇਹ ਧਨ ਸੰਚੋ ਹੋਵੋ ਭਗਵੰਤ। ਤੇ ਭਗਵੰਤ ਦਾ ਅਰਥ ਹੈ ਭਾਗਾਂ ਵਾਲੇ। ਕਈ ਵਾਰੀ ਅਸੀਂ ਦੁਨਿਆਵੀ ਪਦਾਰਥ ਇਕੱਠੇ ਕਰ ਲੈਂਦੇ ਤੇ ਸਾਨੂੰ ਲੋਕੀ ਭਾਗਾਂ ਵਾਲੇ, ਉਹ ਵੀ ਆਪਾਂ ਭਾਗਾਂ ਵਾਲੇ ਆ ਤੇ ਤਾਂ ਹੀ ਜਾਇਦਾਦ ਮਿਲੀ ਹੈ, ਪਰ ਉਹ ਛੋਟਾ ਜਿਹਾ ਭਾਗਾਂ ਵਾਲਾ ਹੁੰਦਾ। ਵੱਡਾ ਭਾਗਾਂ ਵਾਲਾ ਕੌਣ ਹੈ? ਜਿਹਦੇ ਕੋਲ ਨਾਮ ਹੈ। ਮੈਂ ਨਹੀਂ ਕਹਿ ਰਿਹਾ, ਗੁਰੂ ਅਰਜਨ ਦੇਵ ਜੀ ਕਹਿ ਰਹੇ, ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ, ਇਹ ਧਨ ਸੰਚੋ। ਸੰਚੋ ਦਾ ਅਰਥ ਹੁੰਦਾ ਇਕੱਠਾ ਕਰਨਾ ਹਿਰਦੇ 'ਚ ਨਾਮ ਨੂੰ। ਆਹ ਮਹੀਨਾ ਜਿਹੜਾ ਚੱਲਣ ਡਿਆ ਨਾ, ਇਹਦੀ ਅਖੀਰਲੀ ਪੰਕਤੀ ਇਹੋ ਹੀ ਹੈ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਜਿਨ੍ਹਾਂ ਹਿਰਦੇ ਰੂਪ ਗਲ ਦੇ ਵਿੱਚ ਨਾਮ ਰੂਪ ਹਾਰ ਪਾ ਲਿਆ, ਜਿਹੜਾ ਕਦੀ ਲੱਥਣਾ ਹੀ ਨਹੀਂ, ਸਰੀਰ ਤੇ ਸੜ ਜਾਏਗਾ, ਇਹ ਜਿੰਦ ਦੇ ਨਾਲ ਹੀ ਜਾਏਗਾ। ਗੁਰੂ ਅਰਜਨ ਦੇਵ ਜੀ ਦਾ ਇੱਕ ਬਚਨ ਆਉਂਦਾ ਹੈ, ਗੁਰ ਕਾ ਬਚਨ ਬਸੇ ਜੀਅ ਨਾਲੇ। ਹੁਣ ਇੱਥੇ ਸਰੀਰ ਨਾਲ ਨਹੀਂ ਆਖਿਆ, ਜਿੰਨਾ ਚਿਰ ਜੀਅ ਨਾਲੇ ਜਿੰਦ ਸਰੀਰ ਦੇ ਵਿੱਚ ਹੈ ਉਹਨੂੰ ਕਹਿੰਦੇ ਲੋਕ ਸੁਖੀਆ, ਤੇ ਜੇ ਸਰੀਰ ਛੱਡ ਗਿਆ ਤੇ ਪਰਲੋਕ ਸੁਹੇਲਾ। ਜਲ ਨਹੀਂ ਡੂਬੇ ਤਸਕਰ ਨਹੀਂ ਲੇਹ, ਭਾਹਿ ਨਾ ਸਾਕੇ ਜਾਲੇ। ਕਹਾਂ ਗਾਫਲ ਸੋਇਆ, ਕਿਉਂ ਬੰਦਿਆ ਬੇਫਿਕਰ ਹੋ ਗਿਆ ਏਂ? ਤੇ ਅੱਗੇ ਆਹ ਗੱਲ ਕੀਤੀ, ਕਿਉਂਕਿ ਇਸ ਸ਼ਬਦ ਦੀ ਅਸੀਂ ਕਥਾ ਜ਼ਰੂਰ ਕਰਦੇ ਹਾਂ। ਜੋ ਤਨ ਉਪਜਿਆ ਸੰਗ ਹੀ, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤੇ ਸਰੀਰ ਹੁੰਦਾ ਹੈ ਤੇ ਜਨਮ ਹੁੰਦਾ ਹੈ ਨਾ, ਸਾਡਾ ਸਾਰਿਆਂ ਦਾ ਹੋਇਆ। ਜਿਹੜਾ ਇਹ ਤਨ ਸੀ ਇਹ ਜਨਮ ਵੇਲੇ ਨਾਲ ਆਇਆ ਤੇ ਜਾਣ ਲੱਗਿਆਂ ਭੈਣ ਰਣਜੀਤ ਕੌਰ ਦਾ ਆਪਾਂ ਆਪਣੇ ਹੱਥੀਂ ਸੰਸਕਾਰ ਕੀਤਾ, ਨਹੀਂ ਨਾ ਗਿਆ, ਆਪਾਂ ਸਾਰਿਆਂ ਦਾ ਕਰਦੇ ਹਾਂ। ਜੋ ਤਨ ਉਪਜਿਆ ਸੰਗ ਹੀ, ਜਾਣ ਲੱਗਿਆਂ ਸੋ ਭੀ ਸੰਗ ਨਾ ਹੋਇਆ। ਸਰੀਰ ਵੀ ਨਹੀਂ ਜਾਣਾ ਨਾਲ, ਹੋਰ ਕੀ ਖੜੇਗਾ ਬੰਦਿਆ, ਸੰਸਾਰ ਨੂੰ ਇਕੱਠਾ ਕਰਨ ਡਿਆ, ਨਾਮ ਇਕੱਠਾ ਕਰਿਆ। ਮਾਤ ਪਿਤਾ ਸੁਤ ਬੰਧ ਜਨ, ਮਾਂ ਪਿਓ ਸੁਤ ਬੰਧ ਜਨ, ਬੱਚੇ ਬੰਧ ਜਨ, ਰਿਸ਼ਤੇਦਾਰ, ਹਿੱਤ, ਹਿੱਤ ਪ੍ਰੇਮ ਨੂੰ ਕਹਿੰਦੇ ਆ। ਜੋ ਕਰਨਾ ਹੈ ਆਪਾਂ ਕਰਾਂਗੇ ਤਾਂ ਹੀ ਰਿਸ਼ਤੇਦਾਰ ਮਿਲਣਗੇ, ਪਰ ਇਹ ਨਹੀਂ ਵੀ ਉਹਨਾਂ ਨਾਲ ਹੀ ਸਾਰਾ ਲਾ ਦੇ ਤੇ ਰੱਬ ਵਾਲੇ ਬੰਨੇ ਹੋਵੇਂ ਹੀ ਨਾ। ਹਿੱਤ ਜਾ ਸਿਓ ਕੀਨਾ, ਉਹ ਤੂੰ ਸਾਰੇ ਰਿਸ਼ਤੇਦਾਰਾਂ ਨਾਲ ਹੀ ਪ੍ਰੇਮ ਕਰੀ ਜਾਂਦਾ ਏ। ਤੇ ਪਾਤਸ਼ਾਹ ਕਹਿੰਦੇ ਯਾਦ ਰੱਖ, ਜਿਨ੍ਹਾਂ ਨਾਲ ਪ੍ਰੇਮ ਕਰਦਾ ਏ ਸਾੜਨਾ ਵੀ ਤੈਨੂੰ ਇਹਨਾਂ ਹੀ। ਆਖੋ ਸਤਨਾਮ। ਜੀਉ ਛੁੱਟਿਓ ਜਬ ਦੇਹ ਤੇ, ਜੀਉ ਸਵਾਸਾਂ ਨੂੰ ਕਹਿੰਦੇ, ਦੇਹ ਸਰੀਰ ਦੇ ਵਿੱਚੋਂ ਜਦੋਂ ਜਿੰਦ ਵੱਖਰੀ ਹੋ ਗਈ, ਆਪਾਂ ਲਿਆਉਣੇ ਬਾਲਣ, ਤੇ ਪਾਤਸ਼ਾਹ ਕਹਿੰਦੇ ਥੋੜ੍ਹਾ ਜਿਹਾ ਥੱਲੇ ਰੱਖਣਾ, ਫਿਰ ਤੈਨੂੰ ਰੱਖਣਾ ਵਿੱਚ, ਥੋੜ੍ਹਾ ਜਿਹਾ ਹੋਰ ਉੱਤੇ ਰੱਖਣਾ। ਭਾਈ ਸਾਹਿਬ ਨੇ ਅਰਦਾਸ ਕਰ ਦੇਣੀ ਆ, ਦਾਰ ਅਗਨ ਮੈਂ ਦੀਨਾ, ਜਿਹਨੂੰ ਆਪਾਂ ਕਹਿੰਦੇ ਸੰਸਕਾਰ ਕਰਤਾ। ਉਹ ਕੁਝ ਲੋਕ ਜਿਹੜੇ ਬੇਸਮਝ ਸੀ ਮੇਰੇ ਵਰਗੇ ਗਾਂਹ ਹੋ ਗਏ, ਗੁਰੂ ਤੇਗ ਬਹਾਦਰ ਸਾਹਿਬ ਜੀ ਲਾਗੇ, ਕਹਿੰਦੇ ਬਾਹਰਲੇ ਮੁਲਕ ਚੱਲ ਜਾਂਦੇ ਆਪਾਂ, ਇਹਨਾਂ ਕੋਲ ਰਹਿੰਦੇ ਨਹੀਂ ਜੇ, ਇਹਨਾਂ ਨੇ ਸਾਨੂੰ ਸਾੜ ਹੀ ਦੇਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਤੂੰ ਬਾਹਰਲੇ ਮੁਲਕ ਚਲੇ ਜਾਏਗਾ, ਉੱਥੇ ਵੀ ਤੈਨੂੰ ਕਿਸੇ ਨਾ ਕਿਸੇ ਸਾੜ ਦੇਣਾ ਹੀ, ਪਰ ਇਹਨਾਂ ਦੇ ਨਾਲ ਜਿਹੜਾ ਲੈਣਾ ਦੇਣਾ ਤੇਰਾ ਉਹ ਰਹਿ ਜਾਣਾ ਆ ਤੇ ਫੇਰ ਤੈਨੂੰ ਜਨਮ ਲੈਣਾ ਪੈਣਾ। ਤੇ ਤੂੰ ਇਹਨਾਂ ਦੇ ਵਿੱਚ ਰਹਿ ਕੇ ਕਿਉਂ ਨਹੀਂ ਜਨਮ ਆਪਣਾ ਮੁਕਾਉਂਦਾ ਕੰਮ? ਇਹਨਾਂ ਨੂੰ ਲੈ ਦੇ ਤੇ ਆਪਣਾ ਸੁਰਖਰੂ ਹੋ ਕੇ ਗਾਂਹ ਜਾ। ਆਖੋ ਸਤਨਾਮ। ਮੈਂ ਸਿੱਧੀ ਜਿਹੀ ਕਥਾ ਕਰਦਾ ਹੁੰਦਾ ਜਿਹੜੀ ਸਮਝ ਆ ਜੇ, ਕਿਉਂਕਿ ਮੈਂ ਹੀ ਸਿੱਧੇ ਜਿਹੇ ਸੁਭਾਅ ਵਾਲਾ। ਆਖੋ ਸਤਨਾਮ। ਉਹ ਆਖੇ ਲਾ ਕੇ ਫਿਰ ਵਿਚਰਨ ਲੱਗ ਪਏ। ਪਾਤਸ਼ਾਹ ਕਹਿੰਦੇ ਨੇ, ਅਗਲੀ ਜਿਹੜੀ ਮੈਂ ਆਮ ਜਿਹੀ ਗੱਲ ਕੀਤੀ, ਅਗਲੀ ਪੰਕਤੀ ਸੁਣੋ। ਜੀਵਤ ਲੋ ਵਿਵਹਾਰ ਹੈ। ਆ ਭੈਣ ਸਾਡੀ ਜਿੰਨਾ ਚਿਰ ਜਿਉਂਦੀ ਸੀ ਨਾ, ਸਾਰਿਆਂ ਨਾਲ ਮਿਲਦੀ ਵਰਤਦੀ ਸੀ। ਜੀਵਤ ਲੋ ਵਿਵਹਾਰ ਹੈ। ਵਿਵਹਾਰ ਦਾ ਅਰਥ ਹੁੰਦਾ ਮਿਲਣਾ ਵਰਤਣਾ, ਕੰਮਕਾਰ ਕਰਨਾ ਇੱਕ ਦੂਜੇ ਦਾ। ਜਗ ਕੋ ਤੁਮ ਜਾਣੋ, ਨੌਵੇਂ ਪਾਤਸ਼ਾਹ ਕਹਿੰਦੇ ਇਹਨਾਂ ਨੂੰ ਇੱਥੋਂ ਤੱਕ ਜਾਣ ਲਾ, ਬਸ ਗਾਂਹ ਤੇਰਾ ਸਾਥ ਇਹਨਾਂ ਨਹੀਂ ਦੇਣਾ। ਫਿਰ ਅਸੀਂ ਪੁੱਛ ਲਿਆ, ਮਹਾਰਾਜ ਅੱਗੇ ਸਾਥ ਸਾਡਾ ਕੌਣ ਦੇਗਾ? ਪਾਤਸ਼ਾਹ ਕਹਿੰਦੇ ਨਾਮ ਜਪਿਆ ਕਰ। ਨਾਨਕ, ਨਾਨਕ ਦਾ ਅਰਥ ਹੈ ਜਗਿਆਸੂ ਮੇਰੇ ਮਨਾ, ਹਰ ਗੁਣ ਗਾਏ ਲੈ ਸਭ ਸੁਪਨ ਸਮਾਨੋ। ਵੀ ਵਾਹਿਗੁਰੂ ਦਾ ਨਾਮ ਜਪਿਆ ਕਰ, ਆ ਜਗਤ ਜਿਹੜਾ ਸੁਪਨਾ। ਕਿਉਂ ਸੁਪਨਾ ਹੈ ਜੀ? ਇੱਕ ਰਾਤ ਨੂੰ ਸੁਪਨਾ ਹੁੰਦਾ ਹੈ, ਉਦੋਂ ਸਾਡੀਆਂ ਅੱਖਾਂ ਬੰਦ ਹੁੰਦੀਆਂ, ਜਦੋਂ ਅੱਖਾਂ ਖੁੱਲ੍ਹਦੀਆਂ ਉਦੋਂ ਕੁਝ ਨਜ਼ਰ ਨਹੀਂ ਨਾ ਆਉਂਦਾ। ਇੱਕ ਆਹ ਸੁਪਨਾ ਜਿਹੜਾ ਖੁੱਲ੍ਹੀਆਂ ਅੱਖਾਂ ਨਾਲ ਵੇਖਣ ਡਏ ਆ, ਤੇ ਜਿੱਦਣ ਆਪਣੇ ਸਵਾਸ ਨਿਕਲ ਗਏ ਤੇ ਅੱਖਾਂ ਹੋ ਜਾਣੀਆਂ ਬੰਦ, ਤੇ ਇਹ ਵੀ ਸੁਪਨਾ ਜਿਹੜਾ ਖਤਮ ਹੋ ਜਾਣਾ। ਜੇ ਕਿਤੇ ਅੱਖਾਂ ਮ੍ਰਿਤਕ ਸਰੀਰ ਦੀਆਂ ਟੱਡੀਆਂ ਰਹਿ ਜਾਣ, ਖੁੱਲ੍ਹੀਆਂ ਰਹਿ ਜਾਣ, ਤੇ ਬਜ਼ੁਰਗ ਪਤਾ ਕੀ ਕਰਦੇ, ਕਦੇ ਬੱਚੇ ਵੇਖ ਕੇ ਡਰਨ ਨਾ ਵੀ ਬਾਪੂ ਤੇ ਸਾਡੇ ਵੱਲ ਅਜੇ ਵੇਖੀ ਜਾਂਦਾ। ਉਹ ਫਿਰ ਇੱਕ ਜਣਾ ਉੱਠਦਾ ਸਿਆਣਾ ਜਿਹਾ ਬਜ਼ੁਰਗ ਤੇ ਐਉਂ ਹੱਥ ਫੇਰ ਦਿੰਦਾ ਮੁੱਖ ਦੇ ਉੱਤੇ, ਤੇ ਅੱਖਾਂ ਜਿਹੜੀਆਂ ਨੇ ਐਟੋਮੈਟਿਕ ਬੰਦ ਹੋ ਜਾਂਦੀਆਂ। ਫਿਰ ਇਹ ਵੀ ਸੁਪਨਾ ਜਿਹੜਾ ਨਾ ਖਤਮ ਹੋ ਜਾਂਦਾ। ਨਾਮ ਜਪਣਾ ਆਪਾਂ, ਨਾਮ ਨੇ ਸਾਡਾ ਸਾਥ ਦੇਣਾ, ਤੇ ਇਹ ਜਿਹੜਾ ਜਗਤ ਦਾ ਸੁਪਨਾ ਹੈ ਆਪਾਂ ਜਿਉਂਦੇ ਜੀ ਵੇਖਣਾ ਹੈ, ਤੇ ਮੁੜ ਕੇ ਤੇ ਇਹਦੇ ਵਿੱਚੋਂ ਆਪਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ 26 726 27 ਅੰਗ ਤੋਂ ਆਪਾਂ ਇਹ ਸ਼ਬਦ ਸਰਵਣ ਕੀਤਾ ਹੈ। ਇਹ ਤੋਂ ਪਹਿਲਾ ਸ਼ਬਦ ਵੀ ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ ਫੂਟੇ ਘਟ ਜਿਉ ਪਾਣੀ। ਜਿਸ ਤਰ੍ਹਾਂ ਘੜੇ ਟੁੱਟੇ ਵਿੱਚ ਪਾਣੀ ਪਾ ਦਈਏ ਤੇ ਇੱਕ ਦਿਨ ਖਾਲੀ ਹੋ ਜਾਂਦਾ ਹੈ। ਆ ਸਰੀਰ ਵੀ ਤੇਰਾ ਘੜਾ ਹੀ ਹੈ, ਇਹਦੇ ਵਿੱਚ ਸਵਾਸਾਂ ਰੂਪ ਪੂੰਜੀ ਪਾਈ ਹੈ। ਇਹ ਵੀ ਆ ਜਿਹੜਾ ਤੇੜ ਆਈ ਹੈ, ਜੇ ਆਪਾਂ ਬੁੱਲ੍ਹ ਬੰਦ ਕਰ ਲਈਏ ਨਾਸਾਂ ਥਾਣੀ ਸਵਾਸ ਨਿਕਲ ਜਾਂਦਾ, ਜੇ ਨਾਸਾਂ ਨੂੰ ਘੁੱਟ ਕੇ ਫੜ ਲਈਏ ਤੇ ਬੁੱਲ੍ਹਾਂ ਥਾਣੀ ਨਿਕਲ ਜਾਂਦਾ ਹੈ। ਇਹ ਪਾਣੀ ਨਿਕਲ ਰਿਹਾ ਹੈ ਤੇ ਇੱਕ ਦਿਨ ਸਾਡੀ ਭੈਣ ਦਾ ਜਿਸ ਤਰ੍ਹਾਂ ਖਤਮ ਹੋਇਆ, ਸਾਡਾ ਵੀ ਇਹ ਪਾਣੀ ਖਤਮ ਹੋ ਜਾਣਾ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਅਸੀਂ ਦੂਜਿਆਂ ਨੂੰ ਮੂਰਖ ਕਹੀ ਜਾਂਦੇ। ਪਾਤਸ਼ਾਹ ਕਹਿੰਦੇ ਜੇ ਤੂੰ ਨਾਮ ਨਹੀਂ ਜਪਦਾ ਤੇ ਤੇਰੇ ਵਰਗਾ ਕੋਈ ਮੂਰਖ ਨਹੀਂ। ਝੂਠਾ ਝੂਠਾ ਜਿਹੜਾ ਸੰਸਾਰ ਨੂੰ ਝੂਠਾ ਕਿਹਾ, ਝੂਠੇ ਲਾਲਚ ਲੱਗ ਕੇ ਨਹਿ ਮਰਨ ਪਛਾਨਾ। ਤੇ ਇਹ ਸ਼ਬਦ ਦੇ ਵਿੱਚ ਕਹਿੰਦੇ ਅਜੇ ਤੇਰੀ 70-80 ਸਾਲ ਦੀ ਉਮਰ ਹੋ ਗਈ, 90 ਦੀ ਕੋਈ ਗੱਲ ਨਹੀਂ, ਅਜਹੋ ਕਛ ਬਿਗਰਿਓ ਨਹੀਂ। ਜਿਸ ਤਰ੍ਹਾਂ ਆਪਾਂ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਤਾਂ ਭੁੱਲਿਆ ਨਹੀਂ ਹੁੰਦਾ। ਜੋ ਹਰ ਗੁਣ ਗਾਵੇ ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ, ਨਿਰਭੈ ਪਦਵੀ ਪ੍ਰਾਪਤ ਕਰ ਲੈਂਦਾ ਹੈ। ਜਿਸ ਤਰ੍ਹਾਂ ਨੌਵੇਂ ਪਾਤਸ਼ਾਹ ਜੀ ਨੇ ਸੋਰਠ ਰਾਗ ਦੇ ਵਿੱਚ ਭਗਤਾਂ ਦਾ ਜ਼ਿਕਰ ਕੀਤਾ ਹੈ। ਸੋ ਪਾਤਸ਼ਾਹ ਕਿਰਪਾ ਕਰੇ। ਅਗਲੇ ਸ਼ਬਦ ਦਾ ਮੈਂ ਦੋ ਪੰਕਤੀਆਂ ਕਹਿ ਕੇ, ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ ਕਹਿਓ ਮਾਨ ਲੈ ਮੇਰੋ। ਇਹ ਮਨ ਨੂੰ ਕਹਿਣਾ ਹੈ ਵੀ ਤੇਰੀ ਅਵਸਰ ਉਮਰ ਬਤੀਤ ਹੁੰਦੀ ਜਾਂਦੀ, ਵਾਹਿਗੁਰੂ ਦਾ ਜਸ ਕਰਿਆ ਕਰ। ਸੋ ਇਸ਼ਾਰਾ ਹੋ ਗਿਆ ਸੀ, ਆਪਾਂ ਸਮਾਪਤੀ ਕਰੀਏ। ਪਾਤਸ਼ਾਹ ਕਿਰਪਾ ਕਰੇ। ਸਾਡੀ ਭੈਣ ਨੂੰ ਆਪਾਂ ਨਾ ਅਰਦਾਸ ਕਰਨੀ ਹੈ ਵੀ ਮਹਾਰਾਜ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ ਤੇ ਪਰਿਵਾਰ ਸੰਗੀ ਸਾਥੀਆਂ ਨੂੰ ਹੁਕਮ ਮੰਨਣ ਦਾ ਬਲ ਬਖਸ਼ਿਓ, ਜਾਂ ਭਾਣਾ ਆਪਾਂ ਸ਼ਬਦ ਵਰਤਦੇ ਹਾਂ। ਜੇ ਬੰਦਾ ਸੁਰਖਰੂ ਹੋ ਜੇ ਤੇ ਰੱਬ ਦਾ ਰੂਪ ਹੋ ਜਾਂਦਾ ਹੈ। ਤੇ ਚਰਨ ਨਿਵਾਸ ਕੀ ਹੁੰਦੇ ਹੈ ਵੀ ਮਹਾਰਾਜ ਫਿਰ ਇਸੇ ਤਰ੍ਹਾਂ ਗੁਰਸਿੱਖਾਂ ਦੇ ਘਰ ਹੀ ਜਨਮ ਦਿਓ। ਤੇ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਾਂ ਚਰਨਾਂ 'ਚ ਬੈਠੇ, ਇਹਨੂੰ ਚਰਨ ਨਿਵਾਸ ਕਹਿੰਦੇ। ਆਖੋ ਸਤਨਾਮ। ਮਹਾਰਾਜ ਕਿਰਪਾ ਕਰਿਓ, ਜੇ ਕੋਈ ਰਹਿੰਦੀ ਹੋਈ ਕਸਰ ਏ ਤਾਂ ਤੁਸੀਂ ਜਾਣਦੇ ਜੇ ਵੀ ਕਸਰ ਹੈਗੀ ਸੀ ਜਾਂ ਨਹੀਂ। ਜੇ ਰਹਿ ਗਈ ਹੈ ਤੇ ਫਿਰ ਇਸ ਤਰ੍ਹਾਂ ਹੀ ਭੇਜ ਦਿਓ, ਤੇ ਇਸ ਤਰ੍ਹਾਂ ਹੀ ਨਾਮ ਜਪਦਿਆਂ ਜਪਦਿਆਂ ਉਹ ਜਿਹੜੀ ਕਸਰ ਰਹਿ ਗਈ ਹੈ ਉਹ ਸਾਡੀ ਭੈਣ ਪੂਰੀ ਕਰਕੇ ਜਾਵੇ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਖੋ ਸਾਰੇ ਜਣੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਕਥਾ ਵਿਚਾਰਾਂ ਕਰਦਿਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਹੈ, ਭੁੱਲਾਂ ਨਾ ਚਿਤਾਰਨੀਆਂ। ਪਾਤਸ਼ਾਹ ਦੇ ਬਚਨ ਲੇਖੇ ਕਤੇ ਨ ਛੂਟੀਐ, ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਸਾਜੀ ਨਿਵਾਜੀ ਸਾਧ ਸੰਗਤ, ਆਪ ਜੀ ਨੇ ਮਹਾਂਪੁਰਸ਼ਾਂ ਦੇ ਕੋਲੋਂ ਬੜੇ ਸੁੰਦਰ, ਬੜੇ ਪਵਿੱਤਰ ਗੁਰੂ ਕੀ ਬਾਣੀ ਦੇ ਵਿੱਚੋਂ ਸ਼ਬਦ ਸੁਣੇ ਨੇ, ਗੁਰੂ ਕੇ ਬਚਨ ਸੁਣੇ ਨੇ। ਸੋ ਇਹ ਬਚਨ ਕਿਉਂ ਜਿਹੜਾ ਉਹਨਾਂ ਨੇ ਸ਼ਬਦ ਪੜ੍ਹਿਆ ਏ, ਵਾਹੋ ਵਾਹੋ ਬਾਣੀ ਨਿਰੰਕਾਰ ਸੈ, ਤਿਸ ਜੇਵਡ ਅਵਰ ਨਾ ਕੋਏ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਭਾਈ ਲਾਲੋ ਦੇ ਕੋਲ ਗਏ ਨੇ ਤੇ ਫਿਰ ਉਹਨਾਂ ਨੇ ਬਚਨ ਇਹ ਕੀਤਾ ਸੀ ਭਾਈ ਲਾਲੋ ਨੂੰ, ਭਈ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਜਿਸ ਤਰ੍ਹਾਂ ਮੈਨੂੰ ਪਰਮੇਸ਼ਰ ਜਣਾਉਂਦਾ ਏ ਨਾ, ਜਿਸ ਤਰ੍ਹਾਂ ਪਰਮੇਸ਼ਰ ਵੱਲੋਂ ਇਹ ਬਚਨ ਆਉਂਦਾ ਏ, ਹੁਣ ਉਸੇ ਤਰ੍ਹਾਂ ਦਾ ਗਿਆਨ ਕਰਿਓ। ਉਹ ਸਾਡੇ ਗੁਰੂ ਸਾਹਿਬਾਂ ਦੇ ਬਚਨ ਭਾਈ, ਜਿਨ੍ਹਾਂ ਦੀ ਬਾਣੀ ਆ, ਜਿਨ੍ਹਾਂ ਨੇ ਮੰਨੀ ਆ, ਉਹ ਇੱਕ ਨੇ। ਕਿਉਂ ਗੁਰੂ ਕੇ ਬਚਨ ਨੂੰ ਕੋਈ ਗੁਰੂ ਕਾ ਬਲੀ ਬਲਵਾਨ ਸੂਰਮਾ ਹੀ ਮੰਨ ਸਕਦਾ ਏ, ਕੋਈ ਸਾਡੇ ਵਰਗਿਆਂ ਦੀ ਉਹ ਗੱਲ ਨਹੀਂ। ਗੁਰੂ ਕੇ ਬਚਨ ਨੂੰ ਕੋਈ ਬ੍ਰਹਮ ਗਿਆਨੀ ਮੰਨ ਸਕਦਾ ਏ। ਸਾਨੂੰ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ ਬਚਨ ਹੋਇਆ ਏ। ਕਿਉਂ? ਜੇ ਮੰਨਿਆ ਜਾਵੇ ਗੁਰੂ ਗ੍ਰੰਥ ਸਾਹਿਬ ਨੂੰ, ਜੇਕਰ ਅਸੀਂ ਮੰਨਦੇ ਆ ਨਾ, ਫਿਰ ਦੇ ਵਿੱਚ ਮੰਨੀਏ ਦੇ ਅੱਖਰ ਲਿਖੇ ਨੇ, ਅੱਖਰ ਨਹੀਂ ਭਾਈ।
ਗੁਰ ਹਟ ਹੈ। ਇਹ ਗੁਰੂ ਵੀ ਇਹਨਾਂ ਨੂੰ ਕਈ ਜਨਮ ਭਏ ਕੀਟ ਪਤਾ, ਲੱਖਾਂ ਹੀ ਸਾਲ ਉਮਰ ਹੁੰਦੀ ਆ, ਉਹਨਾਂ ਜੂਨਾਂ ਦੇ ਵਿੱਚ ਅਸੀਂ ਭੁਗਤ ਕੇ ਆਉਂਦੇ ਆ। ਬਾਕੀ ਬਾਬਾ ਰਵਿਦਾਸ ਸੋ ਦਿਨ ਜਾਹੀ ਜੋ ਆਹੀ, ਜੋ ਦਿਨ ਸੋ ਦਿਨ, ਜੋ ਦਿਨ ਆਵੇ ਸੋ ਦਿਨ ਜਾਹੀ, ਜੋ ਦਿਨ।